ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਨਾ ਕਲੈਕਸ਼ਨਾਂ ਥੋੜ੍ਹੀਆਂ ਮੈਂ ਮਿਕਸ ਜਿਹੀਆਂ ਲੈ ਕੇ ਆਈ ਹਾਂ, ਲਾਸਟ ਤੱਕ ਵੀਡੀਓ ਨੂੰ ਦੇਖਣਾ, ਕਿਉਂਕਿ ਜਿਹੜੀਆਂ ਕਲੈਕਸ਼ਨਾਂ ਨੇ ਉਹਨਾਂ ਦੇ ਮੈਂ ਸਾਰੇ ਸਾਰੇ ਕਲਰ ਇੱਥੇ ਐਡ ਨਹੀਂ ਕੀਤੇ, ਥੋੜ੍ਹੇ ਥੋੜ੍ਹੇ ਕਲਰ ਹੀ ਐਡ ਕੀਤੇ ਨੇ ਵੀਡੀਓ ਦੇ ਵਿੱਚ, ਜਿਹੜੇ ਕਿ ਕਾਫੀ ਪੰਜ ਸੱਤ ਤਰ੍ਹਾਂ ਦੀਆਂ ਕਲੈਕਸ਼ਨਾਂ ਨੇ, ਜਿਨ੍ਹਾਂ ਦੇ ਮੈਂ ਕੁਛ ਰੰਗ ਐਡ ਕੀਤੇ ਨੇ, ਕੁਛ ਨਹੀਂ ਕੀਤੇ। ਉਹ ਤੁਸੀਂ ਰੰਗ ਵੱਖਰੇ ਤੌਰ 'ਤੇ ਨੰਬਰ six two three nine two four five seven five zero ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਉਹਦੇ ਜਿਹੜੀ ਵੀ ਕਲੈਕਸ਼ਨ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਹੋ, ਉਹਦੇ ਸਕਰੀਨਸ਼ਾਟ ਸੈਂਡ ਕਰ ਦਿਓ ਲੈ ਕੇ, ਅਤੇ ਫਿਰ ਮੈਂ ਤੁਹਾਨੂੰ ਜਿਹੜਾ ਹੈ ਕਿ ਉਹਨਾਂ ਦੀ ਡਿਟੇਲ ਜੋ ਵੀ ਹੋਏਗੀ। ਇਹ ਜਿਵੇਂ ਕਿ ਇਹ ਸੂਟ ਨੇ, ਇਹ ਤੁਹਾਨੂੰ ਨੌ ਸੌ ਰੁਪਏ ਦੇ ਦੋ ਸੂਟ ਮਿਲ ਜਾਣਗੇ। ਸਾਰੀਆਂ ਕਲੈਕਸ਼ਨਾਂ ਜਿਹੜੀਆਂ ਕਿ ਕਾਟਨ ਦੀਆਂ ਨੇ, ਪਿਓਰ ਕਾਟਨ ਨਾਲ ਰਿਲੇਟਡ ਮਿਲਣਗੀਆਂ, ਡਿਜ਼ਾਈਨਰ ਕਲੈਕਸ਼ਨਾਂ ਵੀ ਆਉਣਗੀਆਂ। ਇਹ ਪਾਰਟੀ ਵੇਅਰ ਕਲੈਕਸ਼ਨਾਂ ਨੇ, ਸਸਤੇ ਸੂਟ ਨੇ। ਬਾਟਮ 'ਤੇ ਵਰਕ, ਸਲੀਵਸ 'ਤੇ ਵਰਕ ਹੈ ਅਤੇ ਸ਼ਰਟ 'ਤੇ ਵੀ ਤੁਹਾਨੂੰ ਜਿਹੜਾ ਇਹਦਾ ਵਰਕ ਮਿਲੇਗਾ। ਸਾਰੀਆਂ ਜਿਹੜੀਆਂ ਕਲੈਕਸ਼ਨਾਂ ਨੇ ਉਹ ਅਵੇਲੇਬਲ ਨੇ। ਤੁਸੀਂ ਅਗਰ ਸੂਟ ਕੋਈ ਵੀ ਬਾਏ ਕਰਨਾ ਇਹਨਾਂ ਦੇ ਵਿੱਚੋਂ ਜਾਂ ਕੋਈ ਵੀ ਹੋਰ ਕੁਐਰੀ ਕਰਨੀ ਹੈ ਤਾਂ ਨੰਬਰ six two three nine two four five seven five zero ਦਿੱਤਾ ਆ, ਉਹ ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ। ਕਲੈਕਸ਼ਨਾਂ ਜਿੰਨੀਆਂ ਵੀ ਅੱਜ ਦੀ ਵੀਡੀਓ ਵਿੱਚ ਨੇ, ਸਾਰੀਆਂ ਬਹੁਤ ਪਿਆਰੀਆਂ, ਸੋਹਣੀਆਂ ਤੇ ਅਫੋਰਡੇਬਲ ਰੇਟਾਂ ਦੇ ਵਿੱਚ ਆਈਆਂ ਨੇ। ਛੇ ਸੌ ਅੱਸੀਆਂ ਵਿੱਚ ਇਹ ਕਲੈਕਸ਼ਨ ਆਏਗੀ, ਰੰਗ ਇਹਨਾਂ ਵਿੱਚ ਵੀ ਕਾਫੀ ਹੈਗੇ ਨੇ। ਅਗਰ ਤੁਸੀਂ ਸਟੇਟਸ ਵੇਖਣਾ ਹੈ ਤਾਂ ਨੰਬਰ six two three nine two four five seven five zero 'ਤੇ ਜਾ ਕੇ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਜਿਹੜਾ ਸਟੇਟਸ 'ਤੇ ਡੇਲੀ ਜੋ ਵੀ ਅਪਡੇਟਸ ਆਉਂਦੀਆਂ ਨੇ ਸ਼ੋਅ ਹੋ ਜਾਇਆ ਕਰਨਗੀਆਂ। ਉੱਥੇ ਹਰ ਤਰ੍ਹਾਂ ਦੀ ਕਲੈਕਸ਼ਨ ਆਉਂਦੀ ਹੈ। ਇੱਥੇ ਇਹ ਹੈ ਕਿ ਇੱਕ ਵੀਡੀਓ ਦੇ ਵਿੱਚ ਜ਼ਿਆਦਾ ਕਲੈਕਸ਼ਨ ਐਡ ਕਰਨੀਆਂ ਪੋਸੀਬਲ ਨਹੀਂ ਹੁੰਦੀਆਂ। ਬਾਕੀ ਅਗਰ ਤੁਸੀਂ ਸੂਟ ਸੇਲ ਕਰਨੇ ਆ ਜਾਂ ਕਰ ਰਹੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਜਿਹੜਾ ਨੰਬਰ ਹੈ ਫਿਰ ਆਪਣੇ ਜਿਹੜਾ ਗਰੁੱਪ ਬਣਿਆ ਹੋਇਆ ਰੀਸੈਲਰਸ ਦਾ, ਜਿੱਥੇ ਅਪਡੇਟਸ ਆਉਂਦੀਆਂ ਨੇ ਸੂਟਾਂ ਦੀਆਂ, ਉਹਦੇ ਵਿੱਚ ਐਡ ਕਰ ਦੇਵਾਂਗੀ ਅਤੇ ਫਿਰ ਜਿਹੜੀਆਂ ਉੱਥੇ ਤੁਹਾਨੂੰ ਡੇਲੀ ਨੇ ਜਿਹੜੇ ਸੂਟਾਂ ਦੀਆਂ ਅਪਡੇਟਸ ਨੇ ਉਹ ਪਹੁੰਚ ਜਾਇਆ ਕਰਨਗੀਆਂ। ਆਲ ਓਵਰ ਇੰਡੀਆ ਜਿਹੜੀ ਹੈ ਕਿ ਕਲੈਕਸ਼ਨਾਂ ਦੀ ਸ਼ਿਪਿੰਗ ਚਾਰਜਸ ਕੋਈ ਐਕਸਟਰਾ ਨਹੀਂ ਹੈਗੇ, ਫ੍ਰੀ ਨੇ। ਕੋਈ ਵੀ ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਸੂਟ ਔਡਰ ਕਰਦੇ ਹੋ, ਤੁਹਾਨੂੰ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ, ਉਹੀ ਰੇਟ ਲੱਗੇਗਾ ਜਿਹੜਾ ਕਿ ਇੱਥੇ ਦੱਸਿਆ ਜਾਏਗਾ। ਇਹ ਹਜ਼ਾਰ ਰੁਪਏ ਦੇ ਵਿੱਚ ਬਹੁਤ ਪਿਆਰੇ, ਇਹ ਅੱਠ ਸੌ ਨੱਬਿਆਂ ਦੇ ਵਿੱਚ ਸੂਟ ਮਿਲ ਜਾਣਗੇ। ਬਹੁਤ ਬੜੇ ਪਿਆਰੇ ਕਲਰ ਨੇ, ਗਰਮੀਆਂ ਲਈ ਸਪੈਸ਼ਲ ਰੰਗ ਨੇ ਸਾਰੇ ਹੀ, ਕਿਉਂਕਿ ਗਰਮੀਆਂ ਦੇ ਵਿੱਚ ਹਰ ਕੋਈ ਪ੍ਰੈਫਰ ਕਰਦਾ ਕਿ ਥੋੜ੍ਹੇ ਲਾਈਟ ਟੋਨ ਜੇ ਵੇਅਰ ਕੀਤੇ ਜਾਣ। ਘੱਟ ਰੇਟਾਂ ਵਿੱਚ ਨੇ ਕਲੈਕਸ਼ਨਾਂ ਸਾਰੀਆਂ ਜਿਹੜੀਆਂ ਬਹੁਤ ਸੋਹਣੀਆਂ ਡਿਜ਼ਾਈਨਰ ਕਲੈਕਸ਼ਨਾਂ ਨੇ, ਅਤੇ ਜਿਹੜੀਆਂ ਕਲੈਕਸ਼ਨਾਂ ਨੇ ਰੇਟ ਇਹਨਾਂ ਦੇ ਕੁਛ ਤੇ ਮੈਂ ਦੱਸੇ ਨੇ, ਕੁਛ ਤੇ ਰਹਿ ਗਏ। ਤਾਂ ਨੰਬਰ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਆਉਣਗੇ। ਇਹਨਾਂ ਵਿੱਚ ਰੰਗ ਜਿਹੜੇ ਪੰਦਰਾਂ ਤੋਂ ਵੀਹ ਹੈਗੇ ਨੇ, ਰੰਗ ਸਾਰੇ ਹੀ ਹੋਰ ਜਿਹੜੇ ਵੀ ਨੇ ਬਹੁਤ ਪਿਆਰੇ ਨੇ। ਇੱਕ ਹਜ਼ਾਰ ਪੰਜਾਹ ਰੁਪਏ ਇਹਨਾਂ ਸੂਟਾਂ ਦਾ ਰੇਟ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.